ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦੀ 'ਚ ਬੈਠੀ ਸਤ ਸੰਗਤ ਜੀਓ। ਤੀਸਰੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਬਾਰਾਂ ਸੌ ਛਿਹੱਤਰ ਅੰਗ ਤੇ ਸ਼ਬਦ ਉਚਾਰਨ ਕਰਦੇ। ਮਲ੍ਹਾਰ ਮਹੱਲਾ ਤੀਜਾ, ਅਸ਼ਟਪਦੀਆਂ, ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਰਮ ਹੋਵੇ ਤਾਂ ਸਤਿਗੁਰ ਪਾਈਐ। ਸਤਿਗੁਰ ਦੀ ਪ੍ਰਾਪਤੀ ਵਾਸਤੇ ਬਚਨ ਕਰਦੇ। ਕਹਿੰਦੇ ਜੇ ਕਰਮ ਹੋਵੇ ਤਾਂ ਸਤਿਗੁਰ ਦੀ ਪ੍ਰਾਪਤੀ, ਬਿਨ ਕਰਮੇ ਪਾਇਆ ਨਾ ਜਾਏ। ਕਹਿੰਦੇ ਬਿਨਾਂ ਕਰਮਾਂ ਤੋਂ ਸਤਿਗੁਰ ਦੀ ਪ੍ਰਾਪਤੀ ਨਹੀਂ। ਸਤਿਗੁਰ ਮਿਲੀਏ ਕੰਚਨ ਹੋਈਐ। ਅਸੀਂ ਕੰਚਨ ਨਾਲ ਸੋਨੇ ਨੂੰ ਕਹਿੰਦੇ। ਕਹਿੰਦੇ ਜੇ ਸਤਿਗੁਰ ਮਿਲ ਜਵੇ, ਇਹ ਦੇਹ ਹੈ ਨਾ ਜਿਹੜੀ ਸੋਨਾ ਹੋ ਜਾਂਦੀ ਹੈ। ਦੇਹ ਨੂੰ ਸੋਨਾ ਬਣਾ ਦਿੱਤਾ। ਕਿਉਂ? ਸਤਿਗੁਰੂ ਪਾਰਸ ਹੈ। ਇਹਨੂੰ ਸਤਿਗੁਰੂ ਮਿਲ ਜਾਂਦਾ, ਉਹ ਦੇਹ ਹੈ ਜਿਹੜੀ ਸੋਨਾ ਬਣ ਜਾਂਦੀ। ਦੇਖੋ ਕਿੰਨੀ ਕੀਮਤ ਹੈ ਸੋਨੇ ਦੀ। ਇੱਧਰ ਸਾਰੀ ਦੇਹ ਸੋਨੇ ਦੀ ਬਣਾ ਦਿੱਤੀ। ਇਹ ਸਤਿਗੁਰੂ ਦੀ ਕਰਾਮਾਤ ਹੈ। ਸਤਿਗੁਰ ਮਿਲੀ ਕੰਚਨ ਹੋਈਐ, ਜਾਂ ਹਰ ਕੀ ਹੋਏ ਰਜਾਏ। ਕਹਿੰਦੇ ਜੇ ਰੱਬ ਦੀ ਰਜ਼ਾ ਹੋਵੇ, ਉਹਦੀ ਰਜ਼ਾ ਉਹਦਾ ਭਾਣਾ, ਸਤਿਗੁਰ ਮਿਲ ਜਾਂਦਾ, ਦੇਹ ਸਾਰੀ ਸੋਨਾ ਬਣ ਜਾਂਦੀ। ਮਨ ਮੇਰੇ ਹਰ ਹਰ ਨਾਮ ਚਿਤ ਲਾਏ। ਕਹਿੰਦਾ ਮੇਰੇ ਮਨਾ, ਤੂੰ ਫਿਰ ਹਰ ਦੇ ਨਾਲ ਚਿੱਤ ਲਾ ਲੈ। ਦੇਖੋ ਜਦੋਂ ਸਾਰੀ ਦੇਹ ਸੋਨੇ ਦੀ ਬਣ ਗਈ, ਫਿਰ ਕੀ ਦੇਣਾ ਸਤਿਗੁਰੂ ਨੂੰ? ਕਿਹੜਾ ਅਸੀਂ ਦਾਨ ਦੇ ਸਕਦੇ ਹਾਂ? ਸਤਿਗੁਰੂ ਨੇ ਸਾਡੀ ਦੇਹ, ਸਾਡਾ ਸਰੀਰ ਹੀ ਸੋਨੇ ਦਾ ਬਣਾਤਾ। ਸਤਿਗੁਰ ਦਾਤਾ ਦੇਣੇ ਵਾਲਾ, ਅਸੀਂ ਭਿਖਾਰੀ ਲੈਣੇ ਵਾਲੇ ਹਾਂ। ਲੇਕਿਨ ਅਸੀਂ ਉਲਟ ਸਮਝ ਗਏ ਕਿ ਅਸੀਂ ਦਿੰਦੇ ਹਾਂ, ਅਸੀਂ ਦਾਨ ਕਰਦੇ ਹਾਂ। ਗੁਰੂ ਕਹਿੰਦੇ ਭਾਈ ਸਤਿਗੁਰ ਤੇਰੇ ਸਰੀਰ ਨੂੰ ਇਹ ਸੋਨੇ ਦਾ ਬਣਾ ਸਕਦਾ।
ਮਨ ਮੇਰੇ ਹਰ ਹਰ ਨਾਮ ਚਿਤ ਲਾਏ, ਸਤਿਗੁਰ ਤੇ ਹਰ ਪਾਈਐ। ਕਹਿੰਦੇ ਸਤਿਗੁਰੂ ਕੋਲੋਂ ਰੱਬ ਪਾਇਆ ਜਾਂਦਾ। ਸਤਿਗੁਰੂ ਤੋਂ ਬਿਨਾਂ ਰੱਬ ਨੂੰ ਮਿਲਿਆ ਨਹੀਂ ਜਾ ਸਕਦਾ। ਸਤਿਗੁਰ ਤੇ ਹਰ ਪਾਈਐ, ਸਾਚਾ ਹਰ ਸਿਉ ਰਹੇ ਸਮਾਏ। ਕਹਿੰਦੇ ਸੱਚਾ ਹਰ ਹੈ, ਫਿਰ ਉਹਦੇ ਵਿੱਚੇ ਸਮਾ ਜਾਂਦਾ, ਜੋਤ ਨਾਲ ਜੋਤ ਰਲ ਜਾਂਦੀ ਹੈ। ਰਹੋ। ਸਤਿਗੁਰ ਤੇ ਗਿਆਨ ਉਪਜੈ। ਕਹਿੰਦੇ ਸਤਿਗੁਰੂ ਕੋਲੋਂ ਗਿਆਨ ਪੈਦਾ ਹੁੰਦਾ ਹੈ, ਗਿਆਨ ਜੰਮ ਪੈਂਦਾ। ਜਦੋਂ ਗਿਆਨ ਦੀ ਪ੍ਰਾਪਤੀ ਹੋ ਗਈ, ਫਿਰ ਜਿਹੜੀ ਦੇਹ ਹੈ ਨਾ ਸੋਨੇ ਦੀ ਬਣ ਜਾਂਦੀ। ਸਤਿਗੁਰੂ ਕੋਲੋਂ ਕੀ ਲੈਣਾ? ਸਤਿਗੁਰੂ ਕੋਲੋਂ ਤੋਂ ਗਿਆਨ ਲੈਣਾ। ਸਤਿਗੁਰ ਤੇ ਗਿਆਨ ਉਪਜੇ ਤਾਂ ਇਹ ਸਹਿਸਾ ਆ ਜਾਏ। ਕਹਿੰਦੇ ਜਿਹੜੀ ਸਹਿਸਾ ਹੈ ਨਾ, ਵਹਿਮ ਭਰਮ ਖਤਮ ਹੋ ਜਾਂਦਾ ਸਤਿਗੁਰੂ ਦੇ ਗਿਆਨ ਦੇ ਨਾਲ। ਸਤਿਗੁਰ ਤੇ ਗਿਆਨ ਉਪਜੇ ਤਾਂ ਇਹ ਸੰਸਾ ਜਾਏ। ਸਤਿਗੁਰ ਤੇ ਹਰ ਬੂਝੀਐ। ਕਹਿੰਦੇ ਸਤਿਗੁਰੂ ਦੇ ਮਿਲਣ ਦੇ ਨਾਲ ਰੱਬ ਨੂੰ ਬੁੱਝਿਆ ਜਾਂਦਾ ਹੈ। ਕਿੱਡੇ ਬਚਨ ਕੀਮਤੀ ਕੀਤੇ ਗੁਰੂ ਅਮਰਦਾਸ ਜੀ ਮਹਾਰਾਜ ਨੇ ਕਿ ਜੇ ਸਤਿਗੁਰੂ ਮਿਲ ਜਾਵੇ ਫਿਰ ਰੱਬ ਨੂੰ ਬੁੱਝ ਜਾਂਦਾ ਹੈ, ਰੱਬ ਦੀ ਪਛਾਣ ਹੋ ਜਾਂਦੀ ਹੈ ਸਤਿਗੁਰੂ ਦੇ ਨਾਲ। ਇੱਥੇ ਭੁਲੇਖਾ ਹੈ ਨਾ ਹਲੇ ਮਨ ਤੇ। ਸਤਿਗੁਰੂ ਦੇ ਨਾਲ, ਸ਼ਬਦ ਦੇ ਨਾਲ ਰੱਬ ਨੂੰ ਬੁੱਝਿਆ ਜਾਂਦਾ ਹੈ। ਰੱਬ ਕੌਣ ਹੈ? ਬਾਬਾ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨਾ ਕੋਇ। ਇਹ ਬਾਣੀ ਸ਼ਬਦ ਦੇ ਨਾਲ ਬੁੱਝੀ ਜਾਂਦੀ ਹੈ, ਅਕਲ ਨਾਲ ਨਹੀਂ, ਨਾ ਕਿਸੇ ਪੜ੍ਹਾਈ ਦੇ ਨਾਲ, ਨਾ ਕਿਸੇ ਜ਼ੋਰ ਦੇ ਨਾਲ ਬੁੱਝ ਹੁੰਦੀ ਹੈ। ਇਹ ਬਾਣੀ ਸਤਿਗੁਰੂ ਦੇ ਸ਼ਬਦ ਦੇ ਨਾਲ ਬੁੱਝੀ ਜਾਂਦੀ। ਸਤਿਗੁਰੂ ਨੇ ਸ਼ਬਦ ਦਿੱਤਾ ਕਿਹਨੂੰ? ਛੱਜੂ ਝੂਰ ਨੂੰ। ਬਚਨੇ ਕੀਤਾ, ਕੋਈ ਪੜ੍ਹਾਇਆ ਤਾਂ ਨਹੀਂ ਬਿਠਾਲ ਕੇ, ਕੋਈ ਵਿਦਿਆਲਿਆ ਨਹੀਂ ਖੋਲ੍ਹਿਆ, ਕੋਈ ਸਕੂਲ ਨਹੀਂ ਖੋਲ੍ਹਿਆ। ਬੜੇ ਇਕੱਠ ਦੇ ਵਿੱਚ ਬਹੁਤ ਦੁਨੀਆ ਇਕੱਠੀ ਹੋਈ ਸੀ, ਬੜੇ ਬੜੇ ਵਿਦਵਾਨ ਇਕੱਠੇ ਸੀ, ਵੈਦ, ਬੜੇ ਬੜੇ ਪੰਡਤ।
ਉਹਨਾਂ ਪੰਡਤਾਂ ਦੇ ਵਿੱਚ, ਵਿਦਵਾਨਾਂ ਦੇ ਵਿੱਚ ਛੱਜੂ ਝੂਰ ਤੋਂ ਕਥਾ ਕਰਾਈ ਹੈ। ਇੱਕ ਕਥਾ ਹੁੰਦੀ ਆਮ ਲੋਕਾਂ 'ਚ ਕਰਨੀ, ਇੱਕ ਹੁੰਦੀ ਆ ਵਿਦਵਾਨਾਂ ਵਿੱਚ, ਪਦਵੰਤਿਆਂ ਵਿੱਚ ਕਥਾ ਕਰਨੀ। ਕਿਹੜੀ ਤਾਕਤ ਦੇ ਨਾਲ? ਸ਼ਬਦ ਦੀ ਤਾਕਤ ਦੇ ਨਾਲ। ਗੁਰੂ ਹਰਕ੍ਰਿਸ਼ਨ ਸਾਹਿਬ ਨੇ ਬਚਨ ਹੀ ਕੀਤਾ, ਕਹਿੰਦੇ ਛੱਜੂ ਝੂਰ ਤੂੰ ਕਰ ਦੇ ਅਰਥ। ਇਹੋ ਜਿਹੇ ਅਰਥ ਕੀਤੇ ਜਿਹੜੇ ਪੰਡਤ ਵੀ ਹੈਰਾਨ ਹੋ ਗਏ। ਉਹੀ ਬਾਣੀ 'ਚ ਲਿਖਿਆ, ਜੋ ਅਸਲੀਅਤ ਹੈ ਗੁਰੂ ਪ੍ਰਗਟ ਕਰਦੇ ਹਨ। ਸਤਿਗੁਰ ਤੇ ਹਰ ਬੁੱਝੀਐ, ਹਰ ਰੱਬ ਨੂੰ ਕਹਿੰਦੇ, ਹਰ ਬਾਣੀ ਹੈ। ਕਹਿੰਦੇ ਭਾਈ ਸ਼ਬਦ ਦੇ ਨਾਲ ਬਾਣੀ ਨੂੰ ਬੁੱਝਿਆ ਜਾਂਦਾ। ਕਿਉਂ? ਸਤਿਗੁਰ ਸਾਡਾ ਗੁਰੂ ਹੈ, ਸ਼ਬਦ ਹੈ। ਬਾਣੀ ਸ਼ਬਦ ਨਾਲ ਬੁੱਝੀ ਜਾਂਦੀ ਹੈ, ਨਾ ਕਿ ਬਾਣੀ ਸਕੂਲਾਂ ਕਾਲਜਾਂ 'ਚ ਪੜ੍ਹਾਈ ਜਾਂਦੀ ਹੈ। ਇਹ ਤਾਂ ਸ਼ਬਦ ਬੁਝਾਉਂਦਾ, ਕੋਈ ਅਕਲ ਨਹੀਂ ਕੰਮ ਕਰਦੀ, ਕੋਈ ਜ਼ੋਰ ਨਹੀਂ ਕੰਮ ਕਰਦਾ, ਸ਼ਬਦ ਕੰਮ ਕਰਦਾ। ਅਸੀਂ ਗੁਰੂ ਗ੍ਰੰਥ ਸਾਹਿਬ ਦੀ ਲਿਖਤ ਹੈ, ਇਹ ਅਸੀਂ ਅਣਗੌਲੀ ਕਰਤੀ, ਅਸੀਂ ਪੜ੍ਹਾਉਣ ਲੱਗ ਗਏ, ਅਸੀਂ ਵਿਦਿਆਲੇ ਖੋਲ੍ਹ ਲਏ, ਸਕੂਲ ਖੋਲ੍ਹ ਲਏ। ਲੇਕਿਨ ਸ੍ਰੀ ਗੁਰੂ ਨਾਨਕ ਦੇਵ ਜੀ ਤਾਂ ਵਿਦਿਆਲੇ ਵਿੱਚ ਇੱਕੋ ਦਿਨ ਗਿਆ, ਉੱਦਣੇ ਪੰਡਤ ਨੂੰ, ਪਾਧੇ ਨੂੰ ਜਵਾਬ ਦੇ ਕੇ ਆ ਗਿਆ। ਕਹਿੰਦਾ ਮੈਂ ਨਹੀਂ ਪੜ੍ਹਦਾ ਤੇਰੇ ਸਕੂਲ ਦੇ ਵਿੱਚ। ਇਹ ਉਹੀ ਬਾਣੀ ਹੈ ਬਾਬੇ ਨਾਨਕ ਵਾਲੀ, ਉਹ ਜਿਹੜੀ ਸਕੂਲਾਂ ਕਾਲਜਾਂ ਵਿੱਚ ਨਹੀਂ ਮਿਲ ਸਕਦੀ, ਇਹ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਦਰਬਾਰ ਵਿੱਚੋਂ ਮਿਲਦੀ। ਗੁਰੂ ਅਮਰਦਾਸ ਜੀ ਮਹਾਰਾਜ ਬਚਨ ਕਰਦੇ ਹਨ ਸੰਸਾਰ ਦੇ ਨਾਲ, ਸਤਿਗੁਰ ਤੇ ਹਰ ਬੂਝੀਏ ਗਰਭ ਜੋਨੀ ਨਾ ਪਾਈ। ਕਹਿੰਦੇ ਫਿਰ ਗਰਭ ਜੋਨੀ ਵੀ ਨਹੀਂ ਪਾਉਂਦਾ। ਜਦੋਂ ਤੱਕ ਬਾਣੀ ਨੂੰ ਬੁੱਝਦੇ ਨਹੀਂ, ਗਰਭ ਜੋਨ ਤੋਂ ਛੁਟਕਾਰਾ ਵੀ ਨਹੀਂ ਹੈ। ਜਦੋਂ ਬਾਣੀ ਬੁੱਝੀ ਹੈ, ਬਚਨ ਕਰ ਦਿੱਤੇ ਨਾਲ ਲੱਗਦੇ। ਸਤਿਗੁਰ ਤੇ ਹਰ ਬੂਝੀਏ ਗਰਭ ਜੋਨੀ ਨਾ ਪਾਏ, ਕਹਿੰਦੇ ਫਿਰ ਗਰਭ ਜੋਨੀ ਨਹੀਂ ਪਾਉਂਦਾ।
ਗਰਭ ਜੋਨ ਤੋਂ ਛੁਟਕਾਰਾ ਹੋ ਗਿਆ। ਫਿਰ ਕਿੱਥੇ ਜਾਣਾ? ਫਿਰ ਸੱਚਖੰਡ ਵਿੱਚ ਵਾਸਾ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਤਾਂ ਨਿਬੇੜਤੀ ਗੱਲ। ਹੋਰ ਕਹਾਣੀਆਂ ਕਥਾ ਸੁਣਾ ਸੁਣਾ ਕੇ ਕਮਲੇ ਕਰਤੇ ਲੋਕ। ਉਹ ਫਲਾਣੇ ਨੇ ਕਿਹਾ, ਉਹ ਢਿਮਕੇ ਨੇ ਕਿਹਾ, ਇਹ ਗੱਲਾਂ ਸੁਣਾ ਸੁਣਾ ਕੇ। ਜਿਹੜਾ ਕੁਝ ਬਾਬਾ ਨਾਨਕ ਨੇ ਲਿਖਤ ਦਿੱਤੀ ਆ, ਇਹ ਉਹਲੇ ਕਰ ਲਈ। ਆਵਾ ਗੌਣ ਗੱਲਾਂ ਸੁਣਾਉਂਦੇ ਆ ਲੋਕਾਂ ਨੂੰ। ਇਹ ਪ੍ਰਤੱਖ ਹੈ ਇੱਧਰ ਲਿਖਤ ਕਿ ਜਿਨ੍ਹਾਂ ਨੇ ਭਾਈ ਸਤਿਗੁਰ ਦੇ ਸ਼ਬਦ ਦੇ ਨਾਲ ਰੱਬ ਨੂੰ ਬੁੱਝਿਆ, ਉਹਨਾਂ ਦੀ ਮੁਕਤੀ ਹੋ ਗਈ। ਉਹ ਨਹੀਂ ਜਾਂਦੇ ਮੁੜ ਕੇ ਗਰਭ ਜੋਨੀ ਦੇ ਵਿੱਚ। ਕਹਿੰਦੇ ਅਰਦਾਸ ਬੜੀ ਜ਼ਰੂਰੀ ਹੈ। ਸਾਹਿਬ ਸੇਤੀ ਹੁਕਮ ਨਾ ਚੱਲੇ ਕਹੀ ਬਣੇ ਅਰਦਾਸ। ਕਹਿੰਦੇ ਕਿਹੜੀ ਅਰਦਾਸ ਦੀ ਗੱਲ ਕਰਦੇ? ਕਿਤੇ ਸਪਸ਼ਟ ਲਿਖਿਆ ਪਿਆ ਤਾਂ ਦਿਖਾਓ ਸਾਨੂੰ ਕਿ ਆਹ ਅਰਦਾਸ ਕਰਨ ਵਾਸਤੇ ਬਾਬੇ ਨਾਨਕ ਨੇ ਕਿਹਾ। ਆਵਾਂ ਗੌਣ ਗੱਲਾਂ, ਕਿਸੇ ਸ਼ਬਦ ਦੀ ਲੱਤ ਫੜ ਲਈ, ਕਿਸੇ ਦੀ ਬਾਂਹ ਫੜ ਲਈ, ਉਹ ਤਾਂ ਅੰਗ ਅੰਗ ਕਰਤਾ। ਅਬਨਾਸੀ ਨਹੀਂ ਕੁਛ ਖੰਡ, ਅਬਨਾਸੀ ਸ਼ਬਦ ਹੈ, ਰੱਬ ਹੈ, ਉਹਦੇ ਤਾਂ ਵੰਡਿਆ ਨਹੀਂ ਜਾ ਸਕਦਾ। ਅਸੀਂ ਤਾਂ ਵੰਡ ਲਿਆ। ਇੱਕ ਸ਼ਬਦ ਦੀ ਇੱਕ ਪੰਕਤੀ ਬੋਲੀ ਆ, ਦੂਏ ਦੀ ਬੋਲਤੀ, ਤੀਏ ਦੀ ਬੋਲਤੀ, ਲੋਕ ਤਾਂ ਕਮਲੇ ਕਰਤੇ। ਨਾ ਘਰ ਦੇ ਛੱਡੇ ਨਾ ਬਾਹਰ ਦੇ ਛੱਡੇ। ਇੱਧਰ ਗੁਰੂ ਦੇ ਬਚਨ ਹਨ, ਸਤਿਗੁਰ ਤੇ ਹਰ ਬੂਝੀਏ ਗਰਭ ਜੋਨ ਨਾ ਪਾਏ। ਇਹ ਗੱਲਾਂ ਕਿਉਂ ਲੁਕਾਉਂਦੇ ਆ? ਇਹ ਗੱਲਾਂ ਕਿਉਂ ਨਹੀਂ ਦੱਸਦੇ ਲੋਕਾਂ ਨੂੰ? ਗੁਰ ਪ੍ਰਸਾਦੀ ਜੀਵਤ ਮਰੇ। ਕਹਿੰਦੇ ਗੁਰੂ ਦੇ ਪ੍ਰਸਾਦ ਜੀਵ ਤੇ ਮਰੇ, ਜੀਵੇ ਸ਼ਬਦ ਕਮਾਏ। ਕਹਿੰਦੇ ਸ਼ਬਦ ਦੀ ਕਮਾਈ ਦੇ ਨਾਲ ਜਿਉਂਦਾ ਹੋ ਜਾਂਦਾ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸ਼ਬਦ ਦੀ ਕਮਾਈ ਨਾਲੇ ਪੰਜ ਪਿਆਰਿਆਂ ਨੂੰ ਸੁਰਜੀਤ ਕੀਤਾ। ਸ਼ਬਦ ਦੀ ਕਮਾਈ ਸੀ ਉਹਨਾਂ ਦੇ ਕੋਲ, ਜੋ ਲਿਖਤ ਹੈ। ਜੀਵੇ ਸ਼ਬਦ ਕਮਾਏ, ਕਹਿੰਦੇ ਜਿਉਂਦਾ ਹੋ ਜਾਂਦਾ ਸ਼ਬਦ ਦੀ ਕਮਾਈ ਦੇ ਨਾਲ। ਸ਼ਬਦ ਦੀ ਕਮਾਈ ਸੀ, ਭਗਤ ਰਵਿਦਾਸ ਕੋਲ ਸ਼ਬਦ ਦੀ ਕਮਾਈ ਸੀ। ਉਸ ਕਮਾਈ ਦੇ ਨਾਲ ਬੀਬੀ ਦਾ ਪਤੀ ਜਿਉਂਦਾ ਕਰਤਾ। ਇਹ ਸ਼ਬਦ ਕਰਦਾ ਕਿਉਂ? ਸ਼ਬਦ ਰੱਬ ਹੈ। ਅਸੀਂ ਕਦੇ ਸ਼ਬਦ ਨੂੰ ਰੱਬ ਨਹੀਂ ਮੰਨਿਆ।
ਮੁਕਤ ਦੁਆਰਾ ਸੋਈ ਪਾਏ। ਕਹਿੰਦੇ ਮੁਕਤੀ ਦੇ ਦੁਆਰ, ਮੁਕਤੀ ਦਾ ਦੁਆਰ ਵੀ ਸੱਚਖੰਡ ਨੂੰ ਕਹਿੰਦੇ ਆ। ਕਹਿੰਦੇ ਉਹ ਜਾਂਦਾ ਸੱਚਖੰਡ 'ਚ, ਉਹ ਮੁਕਤੀ ਦੇ ਦੁਆਰ ਨੂੰ ਪਾਉਂਦਾ। ਮੁਕਤ ਦੁਆਰਾ ਸੋਈ ਪਾਏ ਜਾਂ ਵਿੱਚੋਂ ਆਪ ਗਵਾਏ। ਕਹਿੰਦੇ ਜੇ ਆਪਣੇ ਆਪ ਨੂੰ ਗਵਾ ਦੇਵੇ। ਗੁਰ ਪ੍ਰਸਾਦੀ ਸਿਵ ਘਰ ਜੰਮੈ। ਸਿਵ ਘਰ, ਰੱਬ ਦੇ ਘਰ। ਕਹਿੰਦੇ ਗੁਰੂ ਦੇ ਪ੍ਰਸਾਦ ਦੇ ਨਾਲ ਉੱਥੇ ਵਾਸਾ ਹੋ ਜਾਂਦਾ ਸੱਚਖੰਡ 'ਚ। ਗੁਰ ਪ੍ਰਸਾਦੀ ਸਿਵ ਘਰ ਜੰਮੇ, ਵਿੱਚੋਂ ਸਕਤ ਗਵਾਏ। ਅਚਰ ਚਰੇ। ਅਚਰ ਤਾਂ ਅਚਰ ਕਿਹਨੂੰ ਕਹਿੰਦੇ? ਜਿਹੜਾ ਨਾ ਚਰਿਆ ਜਾ ਸਕੇ, ਨਾ ਖਾਧਾ ਜਾ ਸਕੇ। ਬਾਣੀ ਨਹੀਂ ਛਕੀ ਜਾਂਦੀ, ਹੋਰ ਚੀਜ਼ਾਂ ਬੜੀਆਂ ਸਵਾਦ ਲੱਗਦੀਆਂ, ਬੜੀਆਂ ਛਕਦੇ ਆ। ਅਚਰ ਅਚਰ ਚਰੇ ਤਾਂ ਸਿੱਧ ਹੋਈ, ਸਿੱਧੀ ਤੇ ਬੁੱਧ ਪਾਈ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੋਂ ਬਿਨਾਂ ਬਾਹਰ ਜਾਣਾ ਮਹਾਪਾਪ ਹੈ। ਪਾਪ ਨਹੀਂ, ਮਹਾਪਾਪ ਹੈ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੋਂ ਬਿਨਾਂ ਬਾਹਰ ਜਾਣਾ। ਅਚਰ ਚਰੇ, ਕਹਿੰਦਾ ਅਚਾਰ ਆ ਜਿਹੜਾ ਉਹਨੂੰ ਚਰ ਲਵੇ, ਜੇ ਉਹਨੂੰ ਛਕ ਲਵੇ, ਬਾਣੀ ਹੈ ਜੇ ਇਹਨੂੰ ਛਕ ਲਵੇ, ਜੇ ਅੰਦਰ ਚਲੇ ਜਾਵੇ। ਅਚਰ ਚਰੇ ਵਿਵੇਕ ਬੁੱਧ ਪਾਏ। ਕਹਿੰਦੇ ਫਿਰ ਵਿਵੇਕ, ਰੱਬ ਦੀ ਬੁੱਧੀ ਆ ਜਾਂਦੀ ਹੈ। ਵਿਵੇਕ ਬੁੱਧ ਪਾਏ, ਪੁਰਖੇ ਪੁਰਖ ਮਿਲਾਏ। ਕਹਿੰਦੇ ਫਿਰ ਉਸ ਪੁਰਖ ਅਕਾਲ ਪੁਰਖ ਦੇ ਨਾਲ ਮੇਲ ਹੋ ਜਾਂਦਾ। ਕਦੋਂ? ਜਦੋਂ ਅਚਰ ਨੂੰ ਚਰਿਆ। ਚਰਨਾ ਛਕਣ ਨੂੰ ਕਹਿੰਦੇ, ਜਿੱਕਣਾ ਕਹਿੰਦੇ ਡੰਗਰ ਚਾਰਲੇ ਡੰਗਰ ਘਾਹ ਨੂੰ ਖਾ ਲੈਂਦਾ, ਭੁੱਖ ਮਿਟ ਜਾਂਦੀ ਹੈ। ਇੱਧਰ ਜਦੋਂ ਬਾਣੀ ਨੂੰ ਛਕ ਲਿਆ, ਬਾਣੀ ਅੰਦਰ ਚਲੇ ਗਈ, ਫਿਰ ਬੁੱਧੀ ਆ ਗਈ, ਫਿਰ ਅਕਾਲ ਪੁਰਖ ਨਾਲ ਮੇਲ ਹੋ ਗਿਆ। ਤਾਤਰ ਬਾਜੀ ਸੰਸਾਰ ਅਚੇਤ ਹੈ। ਕਹਿੰਦੇ ਇਹ ਧਰਤੀ ਤੇ ਸੰਸਾਰ ਤਾਂ ਅਚੇਤ ਹੈ। ਚੱਲੇ ਮੂਲ ਗਵਾਏ। ਕਹਿੰਦੇ ਆਪਣੇ ਮੂਲ ਨੂੰ ਵੀ ਗਵਾ ਕੇ ਚਲੇ ਜਾਂਦੇ ਹਨ।
ਲਾਹਾ ਹਰ ਸੰਗਤ, ਲਾਹਾ ਹਰ ਸਤ ਸੰਗਤ ਪਾਈਐ। ਸਤ ਸੰਗਤ ਜਦੋਂ ਪਤਾ ਲੱਗ ਗਿਆ ਨਾ ਸਤ ਸੰਗਤ ਕਿਸ ਨੂੰ ਕਹਿੰਦੇ ਆ, ਕਿੱਥੇ ਹੁੰਦੀ ਹੈ, ਕਹਿੰਦੇ ਲਾਹਾ ਕਿੱਥੋਂ ਪ੍ਰਾਪਤ ਹੁੰਦਾ? ਹਰ ਸਤ ਸੰਗਤ ਪਾਈਏ ਕਰਮ ਪੱਲੇ ਪਾਏ। ਕਹਿੰਦੇ ਪੱਲੇ ਵਿੱਚ ਪਾ ਦਿੰਦਾ ਫਿਰ ਰੱਬ। ਸਤਿਗੁਰ ਬਿਨ ਕਿਨੇ ਨਾ ਪਾਇਆ। ਕਹਿੰਦੇ ਸਤਿਗੁਰ ਤੋਂ ਬਿਨਾਂ ਕਿਸੇ ਨੇ ਪਾਇਆ ਨਹੀਂ। ਸਤਿਗੁਰ ਬਿਨ ਕਿਨੇ ਨਾ ਪਾਇਆ, ਮਨ ਦੇਖੋ ਹਿਰਦੇ ਵਿਚਾਰ। ਕਹਿੰਦੇ ਮਨ ਦੇ ਨਾਲ ਵਿਚਾਰ ਕਰੋ ਹਿਰਦੇ ਦੇ ਵਿੱਚ। ਵਡ ਭਾਗੀ ਗੁਰੂ ਪਾਇਆ, ਭਵਜਲ ਉਤਰੇ ਪਾਰ। ਕਹਿੰਦੇ ਵੱਡੇ ਭਾਗਾਂ ਦੇ ਨਾਲ ਗੁਰੂ ਨੂੰ ਪਾਇਆ, ਫਿਰ ਭਵਜਲ ਤੋਂ ਪਾਰ ਉਤਰ ਗਿਆ। ਹਰ ਨਾਮਾ ਹਰ ਟੇਕ ਹੈ। ਕਹਿੰਦੇ ਜਿਹੜਾ ਹਰ ਦਾ ਨਾਮ ਹੈ ਨਾ, ਇਹ ਹਰ ਦੀ ਟੇਕ ਹੈ। ਹਰ ਹਰ ਨਾਮ ਆਧਾਰ। ਕਹਿੰਦੇ ਹਰ ਹਰ ਦੇ ਨਾਮ ਦੇ ਨਾਲ ਆਧਾਰ ਹੋਣਾ। ਕਿਰਪਾ ਕਰੋ ਗੁਰੂ ਮੇਲੋ। ਕਹਿੰਦੇ ਕਿਰਪਾ ਕਰੋ ਗੁਰੂ ਨੂੰ ਮਿਲਾ ਦਿਓ। ਕਿਰਪਾ ਕਰੋ ਗੁਰੂ ਮੇਲੋ ਹਰ ਜੀਓ, ਪਾਵੋ ਮੋਖ ਦਵਾਰ। ਕਹਿੰਦੇ ਜਦੋਂ ਗੁਰੂ ਮਿਲਦਾ ਫਿਰ ਮੁਕਤੀ ਦੇ ਦਵਾਰ ਤੇ ਪਹੁੰਚਦਾ। ਮਸਤਕ ਲਲਾਟ ਲਿਖਿਆ ਧੁਰ ਠਾਕਰ। ਠਾਕਰ ਨੇ ਕਹਿੰਦੇ ਜੋ ਸਾਡੇ ਮਸਤਕ 'ਚ ਲਿਖਿਆ ਧੁਰ ਤੋਂ, ਮੇਟਣਾ ਨਾ ਜਾਏ। ਕਹਿੰਦੇ ਉਹ ਨਹੀਂ ਮੇਟਿਆ ਜਾ ਸਕਦਾ। ਜੋ ਰੱਬ ਨੇ ਲਿਖਿਆ ਸਾਡੇ ਮੱਥੇ 'ਚ, ਉਹਨੂੰ ਕੋਈ ਮੇਟਣੇ ਵਾਲਾ ਨਹੀਂ ਹੈ। ਨਾਨਕ ਸੇ ਜਨ ਪੂਰਨ ਹੋਏ। ਕਹਿੰਦੇ ਸੇ ਉਹ ਜਨ ਫਿਰ ਪੂਰਨ ਹੋ ਜਾਂਦੇ ਹਨ। ਨਾਨਕ ਸੇ ਜਨ, ਜਨ ਪੂਰਨ ਹੁੰਦੇ ਹਨ, ਸਾਧੂ ਪੂਰਨ ਹੁੰਦੇ ਹਨ, ਸੰਤ ਪੂਰਨ ਹੁੰਦੇ ਹਨ। ਜਿਨ ਹਰ ਭਾਣਾ ਭਾਏ। ਨਾਨਕ ਸੇ ਜਨ ਪੂਰਨ ਹੋਏ, ਜਿਨ ਹਰ ਭਾਣਾ ਭਾਏ। ਕਹਿੰਦੇ ਜਿਨ੍ਹਾਂ ਨੂੰ ਹਰ ਦਾ ਭਾਣਾ ਭਾਉਂਦਾ ਹੈ, ਰੱਬ ਦਾ ਭਾਣਾ ਜਿਨ੍ਹਾਂ ਨੂੰ ਮਿੱਠਾ ਲੱਗਦਾ ਹੈ, ਕਹਿੰਦੇ ਉਹ ਜਨ ਫਿਰ ਰੱਬ ਬਣ ਜਾਂਦੇ ਹਨ, ਜਿਹੜੇ ਉਹਦੇ ਭਾਣੇ ਵਿੱਚ ਰਹਿੰਦੇ, ਜਿਹੜੇ ਉਹਦੇ ਹੁਕਮ ਦੇ ਵਿੱਚ ਰਹਿੰਦੇ ਹਨ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬਚਨ ਕਰ ਦਿੱਤੇ ਸੰਸਾਰ ਦੇ ਨਾਲ ਕਿ ਜਨ ਕੌਣ ਹੁੰਦੇ ਹਨ, ਸਾਧੂ ਕੌਣ ਹੁੰਦੇ ਹਨ।
ਨਾਨਕ ਸੇ ਜਨ ਪੂਰਨ ਹੋਏ, ਕਹਿੰਦੇ ਉਹ ਪੂਰਨ ਹੋ ਜਾਂਦੇ ਹਨ। ਜਿਨ ਹਰ ਭਾਣਾ ਭਾਏ, ਕਹਿੰਦੇ ਜਿਨ੍ਹਾਂ ਨੂੰ ਹਰ ਦਾ ਭਾਣਾ ਵਧੀਆ ਲੱਗਦਾ, ਮਿੱਠਾ ਲੱਗਦਾ, ਉਹ ਜਨ ਬਣ ਜਾਂਦੇ ਹਨ, ਉਹ ਪੂਰਨ ਪਰਮੇਸ਼ਰ ਦਾ ਰੂਪ ਧਾਰ ਲੈਂਦੇ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਤੱਤੀ ਤਵੀ ਤੇ ਬੈਠੇ, ਸਿਰ ਦੇ 'ਚ ਤੱਤੀ ਰੇਤ ਪੈ ਰਹੀ। ਤੇਰਾ ਕੀਆ ਮੀਠਾ ਲਾਗੇ, ਨਾਨਕ ਨਾਮ ਪਦਾਰਥ ਮੰਗੈ। ਇਹ ਤਾਂ ਇਹੀ ਜੀ ਗੱਦੀ ਹੈ ਬਾਬੇ ਨਾਨਕ ਦੀ। ਤੱਤੀ ਤਵੀਆਂ ਤੇ ਬੈਠ ਕੇ ਵੀ ਰੱਬ ਦੇ ਭਾਣੇ ਨੂੰ ਮੰਨ ਰਹੇ। ਸ੍ਰੀ ਗੁਰੂ ਨਾਨਕ ਦੇਵ ਜੀ ਬਚਨ ਕਰਦੇ ਹਨ ਸੰਸਾਰ ਦੇ ਨਾਲ ਕਿ ਭਾਈ ਉਸ ਰੱਬ ਨੂੰ ਸ਼ਬਦ ਦੇ ਨਾਲ ਬੁੱਝਿਆ ਜਾ ਸਕਦਾ। ਅਗਲੀ ਗੱਲ ਭਾਣੇ ਵਿੱਚ ਰਹਿਣੇ ਵਾਲੀ ਹੈ ਜਿਹੜੀ, ਇਹ ਸਭ ਤੋਂ ਕਠਿਨ ਹੈ। ਅਸੀਂ ਉਸ ਦੇ ਭਾਣੇ ਨੂੰ ਬਦਲਣਾ ਚਾਹੁੰਦੇ ਹਾਂ ਤਾਂ ਹੀ ਅਰਦਾਸ ਕਰਦੇ ਹਾਂ, ਭਾਣੇ ਨੂੰ ਬਦਲਣ ਵਾਸਤੇ ਅਰਦਾਸ ਕਰਦੇ ਹਾਂ ਅਸੀਂ। ਸ੍ਰੀ ਗੁਰੂ ਨਾਨਕ ਦੇਵ ਜੀ ਬਚਨ ਕਰਦੇ, ਕਹਿੰਦੇ ਉਹ ਜਨ ਪੂਰਨ ਹੋਣਗੇ ਜਿਹੜੇ ਉਹਦੇ ਭਾਣੇ 'ਚ ਰਹਿਣਗੇ। ਮਲ੍ਹਾਰ ਮਹੱਲਾ ਤੀਜਾ। ਵੇਦ ਬਾਣੀ ਜਗ ਵਰਤਦਾ, ਕਹਿੰਦੇ ਜੱਗ ਤਾਂ ਜਿਹੜੀ ਵੇਦਾਂ ਦੀ ਬਾਣੀ ਹੈ ਨਾ ਉਹਦੇ ਨਾਲ ਵਰਤਦੇ ਆ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਾਲ ਨਹੀਂ ਵਰਤਦੇ। ਪਾਠ ਗੁਰੂ ਗ੍ਰੰਥ ਸਾਹਿਬ ਦਾ ਹੁੰਦਾ, ਜਿਹੜੇ ਵਰਤਣਾ ਕਿਰਿਆ ਕਰਮ ਕਰਦੇ ਆ ਵੇਦਾਂ ਵਾਲੇ। ਸੱਚ ਹੈ ਕੋਈ ਚੀਜ਼ ਗੁਰੂ ਗ੍ਰੰਥ ਸਾਹਿਬ ਦੇ ਕੋਲ? ਕੋਈ ਇੱਥੇ ਹਲਦੀ ਪਈ ਹੋਵੇ, ਖੱਬਲ ਪਿਆ ਹੋਵੇ, ਪੰਮਣੀ ਪਈ ਹੋਵੇ, ਹੈਗੀ ਗੁਰੂ ਗ੍ਰੰਥ ਸਾਹਿਬ? ਲੇਕਿਨ ਵੇਦਾਂ ਕੋਲ ਤਾਂ ਹੈ, ਵੇਦਾਂ ਤੇ ਬਾਹਮਣਾਂ ਕੋਲ ਤਾਂ, ਪੰਡਤਾਂ 'ਚ ਤਾਂ ਪਈਆਂ ਚੀਜ਼ਾਂ, ਉਹ ਉਹ ਚੀਜ਼ਾਂ ਪੰਡਤਾਂ ਕੋਲ ਤਾਂ ਪਈਆਂ, ਮੰਦਰਾਂ 'ਚ ਪਈਆਂ। ਉਹ ਮੰਦਰਾਂ ਵਾਲੀਆਂ ਚੀਜ਼ਾਂ ਲਿਆ ਕੇ ਆਪਾਂ ਥਾਲੀ 'ਚ ਰੱਖ ਲਈਆਂ ਇੱਧਰ। ਇਹ ਬਾਬੇ ਨਾਨਕ ਵਾਲੀ ਬਾਣੀ ਕਿੱਥੇ ਰੱਖਣੀ ਹੈ ਭਾਈ ਫਿਰ? ਇਹ ਬਾਣੀ ਕਿਹੜੇ ਖੂੰਜੇ 'ਚ ਰੱਖਣੀ ਹੈ? ਉਹੀ ਲਿਖਿਆ ਪਾਤਸ਼ਾਹ ਨੇ, ਕਹਿੰਦਾ ਜਿਹੜਾ ਜੱਗ ਹੈ ਨਾ ਵੇਦਾਂ ਦੀ ਬਾਣੀ ਨਾਲ ਵਰਤਦਾ ਹੈ। ਵੇਦ ਬਾਣੀ ਜਗ ਵਰਤਦਾ, ਤ੍ਰੈ ਗੁਣ ਕਰੇ ਵਿਚਾਰ। ਕਹਿੰਦੇ ਤਿੰਨਾਂ ਗੁਣਾਂ ਤੱਕ ਸੀਮਤ ਹੈ, ਤਿੰਨਾਂ ਗੁਣਾਂ ਦੀ ਉਹ ਵਿਚਾਰ ਕਰਦੇ ਆ। ਜੱਗ ਦੀ ਗੱਲ ਕਰਦੇ ਹਨ ਕਿ ਜੱਗ ਵੇਦਾਂ ਨਾਲ ਵਰਤਦਾ, ਇਹ ਤਿੰਨਾਂ ਗੁਣਾਂ ਦੀ ਵਿਚਾਰ ਕਰਦਾ। ਚੌਥੇ ਗੁਣ, ਚੌਥੇ ਪਦ ਦੀ ਤਾਂ ਵਿਚਾਰ ਹੀ ਨਹੀਂ ਕਰਦੇ ਜੱਗ। ਚੌਥਾ ਪਦ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਾਲਾ ਹੈ, ਇਹਦੀ ਨਹੀਂ ਵਿਚਾਰ ਹੁੰਦੀ।
ਬਿਨ ਨਾਮੇ ਜਮ ਡੰਡ ਦਹੈ। ਆਪਣੇ ਬਚਨ ਸੁਣਾ ਦਿੱਤੇ। ਕਹਿੰਦੇ ਜੱਗ ਤਾਂ ਇਹ ਕਰਦਾ ਭਾਈ, ਬਿਨ ਨਾਮੇ ਜਮ ਡੰਡ ਸਹੈ। ਕਹਿੰਦੇ ਵੇਦਾਂ ਦੀ ਵਿਚਾਰ ਨੇ ਕੁਛ ਨਹੀਂ ਕਰਨਾ, ਬਿਨਾਂ ਨਾਮ ਤੋਂ ਜਮਾਂ ਨੇ ਤੈਨੂੰ ਡੰਡ ਦੇਣਾ। ਬਿਨ ਨਾਮੇ ਜਮ ਡੰਡ ਸਹੇ, ਮਰ ਜਨਮੇ ਬਾਰੋ ਬਾਰ। ਕਹਿੰਦੇ ਬਾਰ ਬਾਰ ਜੰਮਣਾ, ਬਾਰ ਬਾਰ ਮਰਨਾ। ਇਹ ਵੇਦਾਂ ਦੀ ਬਾਣੀ ਦੀ ਵਿਚਾਰ ਕਰ ਕਰਕੇ, ਇਹਦੇ ਨਾਲ ਵਰਤ ਵਰਤ ਕੇ ਚੁਰਾਸੀ ਲੱਖ ਜੋ ਨਹੀਂ ਚਲਿਆ ਗਿਆ। ਬਿਨ ਨਾਮੇ ਜਮ ਡੰਡ ਸਹਿ, ਮਰ ਜਨਮੇ ਬਾਰੋ ਬਾਰ, ਸਤਿਗੁਰ ਭੇਟੇ ਮੁਕਤ ਹੋਏ। ਕਹਿੰਦੇ ਜੇ ਸਤਿਗੁਰ ਮਿਲ ਜਵੇ ਫਿਰ ਮੁਕਤੀ ਹੈ। ਸਤਿਗੁਰ ਭੇਟੇ ਮੁਕਤ ਹੋਏ, ਪਾਏ ਮੋਖ ਦਵਾਰ। ਕਹਿੰਦੇ ਮੁਕਤੀ ਦੇ ਦਵਾਰ ਨੂੰ ਪਾ ਲਿਆ। ਮਨ ਰੇ ਸਤਿਗੁਰ ਸੇਵ ਸਮਾਏ। ਕਹਿੰਦਾ ਮੇਰੇ ਮਨਾ ਸਤਿਗੁਰ ਦੀ ਸੇਵਾ ਕਰ ਲੈ, ਵਿੱਚੇ ਸਮਾ ਜਾਏਗਾ, ਜੋਤ ਨਾਲ ਜੋਤ ਰਲ ਜੇਗੀ। ਵੱਡੇ ਭਾਗ ਗੁਰੂ ਪੂਰਾ ਪਾਇਆ, ਹਰ ਹਰ ਨਾਮ ਧਿਆਏ। ਕਹਿੰਦੇ ਜਦੋਂ ਵੱਡੇ ਭਾਗਾਂ ਦੇ ਨਾਲ ਗੁਰੂ ਨੂੰ ਪਾਇਆ, ਫਿਰ ਹਰ ਹਰ ਧਿਆਉਂਦਾ। ਹਰ ਹਰ ਆਪਣੇ ਭਾਣੇ ਸ੍ਰਿਸ਼ਟ ਉਪਾਈ। ਕਹਿੰਦੇ ਹਰ ਨੇ, ਰੱਬ ਨੇ ਆਪਣੇ ਭਾਣੇ 'ਚ ਸਾਰੀ ਸ੍ਰਿਸ਼ਟੀ ਪੈਦਾ ਕੀਤੀ ਹੈ। ਹਰ ਆਪੇ ਦੇ ਆਧਾਰ, ਹਰ ਆਪੇ ਆਧਾਰ ਦੇਣੇ ਵਾਲਾ ਹੈ। ਹਰ ਆਪਣੇ ਭਾਣੇ ਮਨ ਨਿਰਮਲ ਕੀਆ। ਕਹਿੰਦਾ ਹਰ ਆਪਣੇ ਭਾਣੇ 'ਚ ਮਨ ਨੂੰ ਨਿਰਮਲ ਕਰ ਦਿੰਦਾ। ਹਰ ਸਿਉ ਲਾਗਾ ਪਿਆਰ, ਕਹਿੰਦੇ ਹਰ ਦੇ ਨਾਲ ਪਿਆਰ ਪੈ ਜਾਂਦਾ। ਹਰ ਕੇ ਭਾਣੇ ਸਤਿਗੁਰੂ ਭੇਟੀਐ। ਕਹਿੰਦੇ ਉਹਦੇ ਭਾਣੇ ਦੇ ਨਾਲ ਸਤਿਗੁਰੂ ਨਾਲ ਮੇਲ ਹੁੰਦਾ। ਸਭ ਜਨਮ ਸਵਾਰਨ ਹਾਰ। ਕਹਿੰਦੇ ਸਤਿਗੁਰ ਸਾਰੇ ਜਨਮਾਂ ਨੂੰ ਸਵਾਰਨੇ ਵਾਲਾ ਹੈ। ਵਾਹ ਵਾਹ ਬਾਣੀ ਸੱਤ ਹੈ। ਕਹਿੰਦੇ ਭਾਈ ਵਾਹ ਵਾਹ, ਇਹ ਬਾਣੀ ਹੈ ਜਿਹੜੀ ਸੱਤ ਹੈ। ਗੁਰਮੁਖ ਬੂਝੇ ਕੋਈ, ਕਹਿੰਦੇ ਕੋਈ ਗੁਰਮੁਖ ਨੂੰ ਬੁੱਝਦਾ। ਵਾਹ ਵਾਹ ਕਰ ਪ੍ਰਭ ਸਲਾਹੀਐ। ਕਹਿੰਦੇ ਵਾਹ ਵਾਹ ਕਰਕੇ ਪ੍ਰਭ ਦੀ ਸਿਫਤ ਕਰ। ਤਿਸ ਜੇਵਡ ਅਵਰ ਨਾ ਕੋਈ। ਕਹਿੰਦੇ ਉਹਦੇ ਜਿੱਡਾ ਹੋਰ ਕੋਈ ਨਹੀਂ ਹੈ। ਆਪੇ ਬਖਸ਼ ਮੇਲ ਲੈ ਕਰਮ ਪ੍ਰਾਪਤ ਹੋਏ। ਕਹਿੰਦੇ ਆਪੇ ਤੈਨੂੰ ਬਖਸ਼ ਦੇਗਾ, ਆਪਣੇ ਨਾਲ ਮਿਲਾ ਲੇਗਾ। ਸਾਚਾ ਸਾਹਿਬ ਮਾਹਰੋ ਸਤਿਗੁਰ ਦੀਆ ਦਿਖਾਈ। ਕਹਿੰਦੇ ਸੱਚਾ ਸਾਹਿਬ ਹੈ ਨਾ ਜਿਹੜਾ, ਸਤਿਗੁਰ ਨੇ ਦਿਖਾ ਦਿੱਤਾ, ਸਤਿਗੁਰ ਨੇ ਰੱਬ ਦੇ ਦਰਸ਼ਨ ਕਰਾ ਦਿੱਤੇ। ਤੇ ਅਸੀਂ ਜਦੋਂ ਹੁਣ ਸਾਰੇ ਸ਼ਬਦ ਦਾ ਨਿਰਣਾ ਹੋਇਆ, ਫੇਰ ਗੱਲ ਬਣਦੀ ਹੈ ਕਿ ਸ਼ਬਦ ਦੀ ਇੱਕ ਲੱਤ ਇੱਕ ਬਾਂਹ ਵੱਢ ਲਈ। ਸ਼ਬਦ ਸੰਪੂਰਨ ਹੋਣਾ ਚਾਹੀਦਾ ਹੈ।
ਅਸੀਂ ਇਸ ਤਰ੍ਹਾਂ ਹੀ ਕਰਦੇ ਹਾਂ, ਕਿਸੇ ਸ਼ਬਦ ਦੀ ਕੋਈ ਪੰਕਤੀ ਬੋਲਤੀ, ਕਿਸੇ ਦੀ ਕੋਈ ਬੋਲਤੀ, ਉਲਝਾਤੇ ਲੋਕ ਤਾਂ ਵਿਚਾਰੇ। ਸਾਚਾ ਸਾਹਿਬ ਮਾਰੋ ਸਤਿਗੁਰ ਦੀਆ ਦਿਖਾਏ, ਸਤਿਗੁਰੂ ਰੱਬ ਦੇ ਦਰਸ਼ਨ ਕਰਾ ਦੇ। ਅੰਮ੍ਰਿਤ ਵਰਸੇ, ਕਹਿੰਦੇ ਜਦੋਂ ਅੰਮ੍ਰਿਤ ਦੀ ਵਰਸ਼ਾ ਹੁੰਦੀ ਹੈ, ਅੰਮ੍ਰਿਤ ਦੀ ਵਰਸ਼ਾ ਬਾਣੀ ਦੀ ਵਰਸ਼ਾ ਹੁੰਦੀ ਹੈ, ਜਦੋਂ ਨਾਮ ਦੀ ਵਰਸ਼ਾ ਹੁੰਦੀ ਹੈ। ਅੰਮ੍ਰਿਤ ਵਰਸੇ ਮਨ ਸੰਤੋਖੀ ਹੈ, ਕਹਿੰਦੇ ਮਨ ਨੂੰ ਸਬਰ ਸੰਤੋਖ ਆ ਜਾਂਦਾ। ਸੱਚ ਰਹੇ ਲਿਵ ਲਾਏ, ਕਹਿੰਦੇ ਸੱਚੇ ਦੇ ਨਾਲ ਲਿਵ ਲੱਗ ਜਾਂਦੀ ਹੈ। ਹਰ ਕੇ ਨਾਏ ਸਦਾ ਹਰਿਆਵਲੀ, ਕਹਿੰਦੇ ਹਰ ਦੇ ਨਾਮ ਨਾਲ ਸਦਾ ਹਰਿਆਵਲੀ ਹੋ ਜਾਂਦੀ ਹੈ। ਫਿਰ ਸੁੱਕੇ ਨਾ ਕਮਲ ਆਏ, ਕਹਿੰਦੇ ਨਾ ਫਿਰ ਇਹ ਮਨ ਕਦੇ ਸੁੱਕਦਾ ਨਾ ਕਮਲਾਉਂਦਾ। ਫਿਰ ਸਤਿਗੁਰ ਕਿਨੇ ਨਾ ਪਾਇਓ, ਕਹਿੰਦੇ ਸਤਿਗੁਰ ਤੋਂ ਬਿਨਾਂ ਕਿਸੇ ਨੇ ਰੱਬ ਨੂੰ ਪਾਇਆ ਨਹੀਂ। ਮਨ ਵੇਖੋ ਕੋ ਪਤਿਆਏ, ਕਹਿੰਦਾ ਕੋਈ ਦੇਖ ਲਓ ਮਨ ਨੂੰ ਪਤਿਆ ਕੇ ਦੇਖ ਲਓ। ਹਰ ਕਿਰਪਾ ਤੇ ਸਤਿਗੁਰ ਪਾਈ ਭੇਟੇ ਸਹਿਜ ਸੁਭਾਏ, ਕਹਿੰਦੇ ਰੱਬ ਕਿਰਪਾ ਕਰੇ ਫਿਰ ਸਤਿਗੁਰ ਨਾਲ ਮੇਲ ਹੋ ਜਾਂਦਾ। ਮਨਮੁਖ ਪਰਮ ਭੁਲਾਇਆ ਬਿਨ ਭਾਗਾਂ ਹਰ ਤਨ ਨਾ ਪਾਏ, ਕਹਿੰਦੇ ਮਨਮੁਖ ਉਧਰ ਭੁੱਲਿਆ ਫਿਰਦਾ ਪਰਮਾਂ ਦੇ। ਮਨਮੁਖ ਪਰਮ ਭੁਲਾਇਆ ਬਿਨ ਭਾਗਾਂ ਹਰ ਤਨ ਨਾ ਪਾਏ। ਤ੍ਰੈ ਗੁਣ ਸਭਾ ਧਾਤ ਹੈ, ਕਹਿੰਦੇ ਸਾਰੀ ਸ੍ਰਿਸ਼ਟੀ ਤਿੰਨਾਂ ਗੁਣਾਂ ਦੇ ਵਿੱਚ ਇਹ ਮਸਤ ਹਨ। ਮੁਕਤ ਕਦੇ ਨਾ ਹੋ ਬਈ, ਕਹਿੰਦੇ ਤਿੰਨਾਂ ਗੁਣਾਂ 'ਚ ਕਦੇ ਮੁਕਤੀ ਨਹੀਂ ਹੋ ਸਕਦੀ। ਮੁਕਤ ਕਦੇ ਨਾ ਹੋਵੀ ਨਾ ਪਾਇਨ ਮੋਖ ਦਵਾਰ, ਕਹਿੰਦੇ ਨਹੀਂ ਮੁਕਤੀ ਦੇ ਦਵਾਰ ਨੂੰ ਪਾ ਸਕਦੇ। ਬਿਨ ਸਤਿਗੁਰ ਬੰਧਨ ਨਾ ਟੁੱਟੈ ਨਾਮ ਨਾ ਲੱਗੇ ਪਿਆਰ, ਕਹਿੰਦੇ ਬਿਨਾਂ ਸਤਿਗੁਰ ਤੋਂ ਬੰਧਨ ਨਹੀਂ ਟੁੱਟਦੇ। ਪੜ੍ਹ ਪੜ੍ਹ ਪੰਡਤ ਮੋਨੀ ਥੱਕੈ, ਕਹਿੰਦੇ ਪੜ੍ਹ ਪੜ੍ਹ ਕੇ ਪੰਡਤ ਤੇ ਮੋਨੀ ਥੱਕ ਗਏ। ਪੜ੍ਹ ਪੜ੍ਹ ਪੰਡਤ ਮੋਨੀ ਥੱਕੇ ਵੇਦਾਂ ਕਾ ਅਭਿਆਸ, ਹਰ ਨਾਮ ਚਿੱਤ ਨਾ ਆਵਈ, ਕਹਿੰਦੇ ਹਰ ਦਾ ਨਾਮ ਹੈ ਜਿਹੜੇ ਨਹੀਂ ਚੇਤੇ ਆਉਂਦਾ। ਨਾ ਨਿਜ ਘਰ ਹੋਵੇ ਵਾਸ, ਕਹਿੰਦੇ ਨਿਜ ਘਰ ਸੱਚਖੰਡ 'ਚ ਵਾਸਾ ਨਹੀਂ ਹੋ ਸਕਦਾ। ਜਮਕਾਲ ਸਿਰੋਂ ਨਾ ਉਤਰੈ, ਕਹਿੰਦੇ ਜਮਕਾਲ ਸਿਰ ਤੋਂ ਨਹੀਂ ਉਤਰਦੇ। ਜਮਕਾਲ ਸਿਰੋਂ ਨਾ ਉਤਰੇ ਅੰਤਰ ਕਪਟ ਵਿਨਾਸ਼, ਕਹਿੰਦੇ ਅੰਦਰ ਦੇ ਕਪਟ ਹੈ। ਹਰ ਨਾਮੇ ਨੂੰ ਸਭ ਕੋ ਪ੍ਰਤਾਪਦਾ, ਕਹਿੰਦੇ ਹਰ ਦਾ ਨਾਮ ਸਭ ਤੇ ਪ੍ਰਤਾਪ ਕਰਨੇ ਵਾਲਾ। ਬਿਨ ਭਾਗਾਂ ਪਾਇਆ ਨਾ ਜਾਏ, ਕਹਿੰਦੇ ਭਾਗਾਂ ਤੋਂ ਬਿਨਾਂ ਨਹੀਂ ਪਾਇਆ ਜਾਂਦਾ। ਨਦਰ ਕਰੇ ਨਦਰ ਕਰੇ ਗੁਰੂ ਭੇਟੀਐ। ਕਹਿੰਦੇ ਜੇ ਰੱਬ ਨਦਰ ਕਰੇ, ਗੁਰੂ ਦੇ ਨਾਲ ਮੇਲ ਹੁੰਦਾ ਹੈ। ਹਰ ਨਾਮ ਬਸੇ ਮਨ ਆਏ। ਕਹਿੰਦੇ ਹਰ ਦਾ ਨਾਮ ਫਿਰ ਮਨ ਵਿੱਚ ਵਸ ਜਾਂਦਾ। ਨਾਨਕ ਨਾਮੇ ਹੀ ਪਤ ਉਪਜੈ। ਸ੍ਰੀ ਗੁਰੂ ਨਾਨਕ ਦੇਵ ਜੀ ਬਚਨ ਕਰਦੇ, ਕਹਿੰਦੇ ਭਾਈ ਨਾਮ ਦੇ ਨਾਲ ਇੱਜ਼ਤ ਹੈ ਜਿਹੜੀ ਪ੍ਰਗਟ ਹੋ ਜਾਂਦੀ ਹੈ, ਜੰਮ ਪੈਂਦੀ ਹੈ, ਪੈਦਾ ਹੋ ਜਾਂਦੀ ਹੈ। ਨਾਨਕ ਨਾਮੇ ਹੀ ਪਤ ਉਪਜੇ, ਹਰ ਸਿਉ ਰਹਾ ਸਮਾਈ। ਕਹਿੰਦੇ ਹਰ ਦੇ ਵਿੱਚੇ ਫਿਰ ਸਮਾ ਜਾਂਦਾ ਹੈ, ਜੋਤ ਦੇ ਨਾਲ ਜੋਤ ਰਲ ਜਾਂਦੀ ਹੈ, ਨਾਮ ਦੇ ਨਾਲ, ਸ਼ਬਦ ਦੇ ਨਾਲ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨਾਮ ਦੇ ਨਾਲ, ਨਾਨਕ ਨਾਮ ਜਹਾਜ਼। ਦੇਖੋ ਨਾਮ ਦੀ ਗੱਲ, ਕਹਿੰਦੇ ਨਾਮ ਹੈ ਜਿਹੜਾ ਇਹ ਜਹਾਜ਼ ਹੈ, ਇਹਦੇ ਪਰ ਚੜ੍ਹ ਜਾ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਨਾਮ ਦਾ ਜਹਾਜ਼ ਸੱਚਖੰਡ ਤੋਂ ਲੈ ਕੇ ਆਂਦਾ, ਇਹ ਬਾਣੀ ਸੱਚਖੰਡ ਤੋਂ ਲੈ ਕੇ ਆਂਦੀ ਹੈ। ਇਸ ਨਾਮ ਦੇ ਜਹਾਜ਼ ਤੇ ਜਿਹੜੇ ਚੜ੍ਹ ਜਾਂਦੇ ਹਨ ਉਹ ਸੱਚਖੰਡ ਪਹੁੰਚ ਜਾਂਦੇ। ਸੋ ਸਤਸੰਗ ਜੀ ਬਾਣੀ ਪੜ੍ਹਦੇ ਆ, ਕਥਾ ਕਰਦੇ ਆ, ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ ਕਿ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।